ਦੋਸਤੋ, ਇਸ ਵਿਚਾਰੀ ਨੂੰ ਬੜੀ ਖੁਸ਼ੀ ਚੜ੍ਹੀ ਸੀ, ਖੁਸ਼ੀ ਦੇ ਵਿੱਚ ਇਹ ਮੂਹਰ ਨੂੰ ਭੱਜ ਲਈ, ਐ ਤਿਲਕ ਕੇ ਡਿੱਗ ਪਈ ਦੋਸਤੋ। ਚਲੋ ਇੱਕ ਵਾਰੀ ਫੇਰ ਦੇਖ ਲਓ ਡਿੱਗਦੀ ਨੂੰ। ਹੁਣ ਆਪਾਂ ਕਮੈਂਟ ਪੜ੍ਹਾਂਗੇ, ਲੋਕਾਂ ਨੇ ਕੀ ਖੰਡ ਪਾਈ ਆ। ਮਨਜੀਤ ਸਿੰਘ ਜੀ ਕਹਿੰਦੇ ਨੇ ਵੀਡੀਓ ਦੇ ਚੱਕਰ 'ਚ ਹੱਡੀਆਂ ਤੁੜਵਾ ਲਈਆਂ ਇਹਨੇ। ਜੈਜ ਸਿੰਘ ਗਿੱਲ ਕਹਿੰਦਾ ਵੀ ਸੱਟ ਲੱਗ ਗਈ ਹੋਊ ਭਾਈ ਕੁੜੀ ਦੇ। ਤੇ ਸੁਰਿੰਦਰ ਸਿੰਘ ਜੀ ਕਹਿੰਦੇ ਵਾਹਿਗੁਰੂ ਜੀ ਮਿਹਰ ਕਰਨ। ਬਾਕੀ ਤੁਸੀਂ ਕਮੈਂਟਾਂ 'ਚ ਦੱਸ ਦਿਓ ਵੀ ਇਹਦੇ ਵੀਡੀਓ ਦੇ ਚੱਕਰ 'ਚ ਸੱਟ ਵੱਜੀ ਆ ਕਿ ਜ਼ਿਆਦਾ ਐਕਸਾਈਟਮੈਂਟ ਦੇ ਵਿੱਚ ਤਿਲਕ ਗਈ। ਜੇ ਬਚਨ ਆ ਗਏ, ਬਾਪੇ ਮੁੰਡਾ ਕੀ ਕਰਦਾ ਹੈ, ਦੱਸਦੀ ਵੀ ਮੈਂ ਕਮਾਂਡਰ ਐ ਵਰੀ ਵਾਲਾ। ਆਹ ਦੇਖ ਲੈ ਪਤੰਦਰ ਦੇ ਨੇ ਸਕੂਟਰੀ ਹੱਥ 'ਚੋਂ ਐ ਛੱਡਤੀ ਜਿਵੇਂ ਬੰਦੂਕ 'ਚ ਗੋਲੀ ਛੱਡਦੇ ਹੁੰਦੇ ਨੇ, ਤੇ ਉਹ ਬੈਠੀ ਵਿਚਾਰੀ ਬੁੜੀ ਦੇ ਉੱਤੇ ਚਾੜ੍ਹਤੀ ਸਕੂਟਰੀ ਤੇ ਮਾਰ ਲੱਗਦਾ ਵੀ ਥੋੜ੍ਹੀ ਬਹੁਤੀ ਸੱਟ ਵੱਜੀ ਹੋਣੀ ਆ ਉਹਦੇ ਭਾਈ। ਬਾਕੀ ਤੁਸੀਂ ਕਮੈਂਟਾਂ 'ਚ ਦੇਖ ਲਓ ਵੀ ਲੋਕਾਂ ਨੇ ਇਹਨੂੰ ਕੀ ਖੰਡ ਪਾਈ ਆ। ਮੈਂ ਤੁਹਾਨੂੰ ਕਮੈਂਟ ਦਿਖਾਉਣਾ ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਗੱਲਬਾਤ ਕੀ ਆ ਇਹ। ਯਾਦਵਿੰਦਰ ਸਿੰਘ ਜੀ ਕਹਿੰਦੇ ਹੁਣ ਤਾਂ ਨਹੀਂ ਬੈਠਦੀਆਂ ਬਾਰ 'ਚ। ਅੰਮ੍ਰਿਤ ਔਲਖ ਕਹਿੰਦਾ ਇੱਕ ਗੱਲ ਆ, ਸਾਲੀ ਸਕੂਟਰੀ ਖੰਭੇ ਤੇ ਕੰਧ ਵਿੱਚ ਦੀ ਬਿਨਾਂ ਡਰਾਈਵਰ ਨਿਕਲੀ ਆ ਬਾਈ। ਬੱਗਾ ਸਿੰਘ ਕਹਿੰਦਾ ਕਿੰਨੀ ਵਾਰੀ ਕਿਹਾ ਵੀ ਚੁਗਲੀਆਂ ਮੇਨ ਗੇਟ 'ਚ ਬਹਿ ਕੇ ਨਾ ਕਰਿਆ ਕਰੋ, ਪਰ ਕਿੱਥੇ ਹਟਦੀਆਂ ਨੇ। ਇਹ ਬੂਟਾ ਸਿੰਘ ਕਹਿੰਦਾ ਹੋਰ ਕਰ ਲਓ ਚੁਗਲੀਆਂ, ਹੋਰ ਕਰ ਲਓ ਚੁਗਲੀਆਂ। ਜਸਵੀਰ ਸੰਧੂ ਕਹਿੰਦਾ ਹੁਣ ਨਹੀਂ ਕਹਿਣਾ ਪਾਪਾ ਦਾ ਪਰਾ। ਫਿੰਦਾ ਸਿੱਧੂ ਕਹਿੰਦਾ ਵੀ ਸਕੂਟਰੀ ਆ ਕਿ ਬੋਕ। ਭਾਜੀ, ਅੱਜ ਤੱਕ ਦਾ ਸਭ ਤੋਂ ਵਧੀਆ ਕਮੈਂਟ ਆ ਜਿਹੜਾ ਉਹ ਕੀਤਾ ਹਰਜੀਤ ਸਿੰਘ ਜੀ ਨੇ। ਉਹ ਕਹਿੰਦੇ ਪਾਪਾ ਦੀ ਪਰੀ ਤੋਂ ਬਾਅਦ ਪੇਸ਼ ਆ ਮੰਮੀ ਦਾ ਸਲੇਡਾ।